ਗਰਮੀ ਬਹੁਤ ਜ਼ਿਆਦਾ ਹੈ, ਕਈ ਵਾਰ ਆਪਣਾ ਬਿਲਕੁਲ ਦਿਲ ਨਹੀਂ ਕਰਦਾ ਕਿ ਅੱਜ ਆਪਾਂ ਸਬਜ਼ੀ ਬਣਾਈਏ। ਤੁਸੀਂ ਇਹ ਚਟਨੀ ਟਰਾਈ ਕਰ ਸਕਦੇ ਹੋ। ਇੱਕ ਪੈਨ ਦੇ ਵਿੱਚ ਆਪਾਂ ਤੇਲ ਪਾਵਾਂਗੇ, ਉਸ ਦੇ ਵਿੱਚ ਕੱਟ ਕੇ ਟਮਾਟਰ ਐਡ ਕਰ ਲਵਾਂਗੇ, ਨਾਲ ਹੀ ਉਸ ਦੇ ਵਿੱਚ ਕੱਚੇ ਅੰਬ ਰੱਖ ਦੇਵਾਂਗੇ। ਇਹ ਆਪਾਂ ਤਿੰਨ ਪੀਸ ਇੱਥੇ ਰੱਖੇ ਹਨ ਤੇ ਇਹਨਾਂ ਦੇ ਨਾਲ ਹੀ 8 ਤੋਂ 10 ਕਲੀਆਂ ਆਪਾਂ ਲਸਣ ਦੀਆਂ ਪਾ ਲਵਾਂਗੇ ਤੇ ਇਹਨਾਂ ਨੂੰ ਕਵਰ ਕਰਕੇ 5 ਮਿੰਟ ਲਈ ਲੋ ਫਲੇਮ ਦੇ ਉੱਪਰ ਪੱਕਣ ਦੇਵਾਂਗੇ। ਹੁਣ ਆਪਾਂ ਚੈੱਕ ਕਰਾਂਗੇ, ਦੇਖੋ ਆਪਣੇ ਇੱਕ ਸਾਈਡ ਤੋਂ ਟਮਾਟਰ ਅਤੇ ਅੰਬੀਆਂ ਜਿਹੜੀਆਂ ਉਹ ਪੱਕ ਚੁੱਕੀਆਂ ਹਨ ਤੇ ਹੁਣ ਇਹਨਾਂ ਦੀ ਆਪਾਂ ਸਾਈਡ ਚੇਂਜ ਕਰ ਲਵਾਂਗੇ ਤੇ ਫਿਰ ਇਹਨਾਂ ਨੂੰ ਕਵਰ ਕਰਕੇ ਆਪਾਂ ਪੱਕਣ ਦੇਵਾਂਗੇ। ਇਹ ਇੰਨੀ ਜ਼ਿਆਦਾ ਟੇਸਟੀ ਚਟਨੀ ਬਣਦੀ ਹੈ ਕਿ ਤੁਸੀਂ ਇੱਕ ਵਾਰੀ ਟਰਾਈ ਕਰ ਲਈ ਤੇ ਹਰ ਵਾਰੀ ਇਸ ਨੂੰ ਹੀ ਟਰਾਈ ਕਰੋਗੇ। ਹੁਣ ਆਪਾਂ ਫਿਰ ਚੈੱਕ ਕਰਦੇ ਹਾਂ, ਆਪਣੀਆਂ ਅੰਬੀਆਂ ਤੇ ਟਮਾਟਰ ਬਿਲਕੁਲ ਪੱਕ ਚੁੱਕੇ ਹਨ। ਹੁਣ ਇਹਨਾਂ ਦੇ ਆਪਾਂ ਜਿਹੜੇ ਛਿਲਕੇ ਹਨ ਉਹ ਰਿਮੂਵ ਕਰ ਦੇਵਾਂਗੇ। ਮੈਂ ਚਟਨੀ ਅੱਜ ਕੁੰਡੇ ਡੰਡੇ ਦੇ ਵਿੱਚ ਬਣਾ ਕੇ ਤਿਆਰ ਕਰਾਂਗੀ, ਤੁਸੀਂ ਇਸ ਨੂੰ ਮਿਕਸੀ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਇਹ ਦੇਖੋ, ਸਾਰੇ ਛਿਲਕੇ ਰਿਮੂਵ ਕਰ ਲਏ ਹਨ। ਹੁਣ ਆਪਾਂ ਕੁੰਡੇ ਦੇ ਵਿੱਚ ਸਾਰੀਆਂ ਚੀਜ਼ਾਂ ਪਾ ਦੇਵਾਂਗੇ ਤੇ ਜਿਹੜੀਆਂ ਅੰਬੀਆਂ ਹਨ ਉਹਨਾਂ ਦੇ ਵਿੱਚੋਂ ਇਸ ਤਰ੍ਹਾਂ ਚਮਚੇ ਦੇ ਨਾਲ ਉਹਨਾਂ ਦਾ ਪਲਪ ਕੱਢ ਕੇ ਇਹਨਾਂ ਨੂੰ ਐਡ ਕਰ ਲਵਾਂਗੇ ਤੇ ਹੁਣ ਇਹਨਾਂ ਨੂੰ ਮੈਂ ਕੁੱਟ ਲਵਾਂਗੀ। ਇਹ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਇਹ ਦੇਖੋ, ਇੱਥੇ ਆਪਾਂ ਸਾਰੀਆਂ ਇਹ ਚੀਜ਼ਾਂ ਕੁੱਟ ਲਈਆਂ ਹਨ। ਹੁਣ ਇਸ ਦੇ ਵਿੱਚ ਬਰੀਕ ਕੱਟਿਆ ਹੋਇਆ ਪਿਆਜ਼ ਐਡ ਕਰਾਂਗੇ, ਜਿਸ ਦੇ ਨਾਲ ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਵੇਗੀ ਤੇ ਹਾਜ਼ਮੇਦਾਰ ਚਟਨੀ ਬਣ ਕੇ ਆਪਣੀ ਤਿਆਰ ਹੋਵੇਗੀ। ਹੁਣ ਇਸ ਦੇ ਵਿੱਚ ਬੇਸਿਕ ਜਿਹੇ ਮਸਾਲੇ ਐਡ ਕਰਾਂਗੇ, ਜਿਸ ਦੀ ਡਿਟੇਲ ਮੈਂ ਸਕਰੀਨ ਤੇ ਮੈਂਸ਼ਨ ਕੀਤੀ ਹੋਈ ਹੈ। ਤੇ ਹੁਣ ਇਸ ਨੂੰ ਇੱਕ ਵਾਰੀ ਫਿਰ ਆਪਾਂ ਕੁੱਟ ਲਵਾਂਗੇ। ਆਪਣੀ ਬਹੁਤ ਹੀ ਟੇਸਟੀ ਤੇ ਖੱਟ ਮਿੱਠੀ ਚਟਨੀ ਬਣ ਕੇ ਤਿਆਰ ਹੋ ਚੁੱਕੀ ਹੈ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। Thanks for watching.